ਕੱਪੜੇ ਖਰੀਦ ਲਈਆਂ ਇਹ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਮੈਂ ਤੇ ਜਸ ਅਸੀਂ ਚੱਲੀਆਂ ਮਾਰਕੀਟ, ਬਾਜ਼ਾਰ, ਤੇ ਘਰੇ ਨਾ ਯਾਦ ਨਹੀਂ ਰਿਹਾ ਵੀਡੀਓ ਬਣਾਉਣ ਦਾ। ਇੱਧਰ ਤੇ ਜਾਂਦੇ ਹੁੰਦੇ ਸੀ? ਨਹੀਂ, ਅਗਲੀ ਗਲੀ 'ਚ ਜਾਂਦੇ ਤੇ ਘਰੇ ਯਾਦ ਨਹੀਂ ਰਿਹਾ।
ਪਤਾ ਨਹੀਂ, ਇੱਧਰ ਤੋਂ ਹੀ ਜਾਂਦੇ ਆ। ਜੌਕੀ ਜੌਕੀ ਜਿੰਦਲ।
ਤੇ ਮੈਂ ਕਿਹਾ ਹੁਣ ਬਣਾ ਲੈ ਬਣਾ ਲੈਂਦੇ ਆ ਵਲੌਗ। ਸਟਾਰਟ ਕਰਤਾ ਸੀਗਾ ਅਸੀਂ ਰਾਸਤੇ 'ਚ ਹੀ।
ਲੋਕਾਂ ਪੈਰ ਬਹੁਤ ਦੁਖ ਰਹੇ ਇੱਧਰਲਾ।
ਮੈਂ ਇੰਨੀ ਵੀ ਨਹੀਂ ਲੈ ਕੇ ਆਈ ਧਨਰਾਸ਼ੀ।
ਦੇਖਦਾ ਆਠ
अभी गाइस हम पहुंच गए हैं मार्केट। ਅੱਦਾਂ ਦੀ ਕੋਟੀ ਲੈਣੀ ਮੈਂ ਆਪਣੇ ਵਾਸਤੇ।
ਚੱਲ ਪੈਰ ਉਰਦੇ ਕੰਬਲ ਲੈ ਜਾਓ, ਕਿੰਨੇ ਅੱਛੇ।
ਕਿਤਨਾ ਸੁੰਦਰ ਸੁੰਦਰ ਸਾਰਾ ਸਮਾਨ। ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਤੇ ਅਸੀਂ ਬਾਜ਼ਾਰ ਜਾ ਕੇ ਆਏ ਆ ਤੇ ਜੈਸਮੀਨ ਮੈਨੂੰ ਕਹਿੰਦੀ, ਮੰਮਾ ਜੂਸ ਪੀਣਾ ਹੈ। ਮੈਂ ਕਿਹਾ ਮੇਰੇ ਕੋਲ ਤਾਂ ਵੀ ਪੈਸੇ ਹੈ ਨਹੀਂਗੇ, ਕਿ ਤੇਰੇ ਕੋਲ ਹੈਗੇ ਨੇ ਤੂੰ ਪੀ ਲੈ, ਹਨਾ। ਤੇ ਮੇਰੇ ਖਤਮ ਹੋ ਗਏ ਸੀ ਜਿਹੜੇ ਹੈਗੇ ਸੀ, ਮੈਂ ਖਰਚ ਦਿੱਤੇ ਸੀਗੇ। ਤੇ ਜੈਸਮੀਨ ਨੇ ਜੀ ਉੱਥੇ ਜੂਸ ਲਿਆ ਤੇ
सेवेंटी रुपीज का इतना ऑरेंज जूस।
ਅੱਧਾ ਕੁ ਗਲਾਸ ਹੋਣਾ ਹੈ।
हाँ, ग्लास में डाल के लाई।
ਅੱਧਾ ਗਲਾਸ ਇਹਨੇ ਨਾ ਇਹ
दिमाग खराब कर दिया आंटी ने।
ਇਹ ਇਹਨੇ ਨਾ ਪਤਾ ਕੀ ਕੀਤਾ, ਬੜੀ ਖੁਸ਼ ਸੀ ਇਹ ਵੀ ਬਾਜ਼ਾਰ 'ਚ ਵੀ ਕਹੇਗੀ ਮੈਂ ਉੱਥੋਂ ਜੂਸ ਲੈਣਾ, ਉੱਥੋਂ ਜੂਸ ਲੈਣਾ। ਤੇ ਜਦੋਂ ਉੱਥੋਂ ਜੂਸ ਲਿਆ ਤੇ ਇਹਦੇ ਨਾਲ ਕਲੋਲੀ ਹੋ ਗਈ, ਇਹ ਰਸਤੇ 'ਚ ਪਿੱਟਦੀ ਹੋਈ ਆਈ ਹੈ ਬਸ।
इसमें सेवेंटी ऑरेंजेस, सेवेंटी के सात ऑरेंजेस पड़े हैं।
ਹੁਣ ਦੇਖਦੇ ਆ। ਪਾ ਲੈ। ਇਹਨੇ ਆ ਗਲਵਸ ਲਿੱਤੇ ਨੇ ਤੇ ਸੱਤਰ ਰੁਪਏ ਦਾ ਇਹਨੇ ਜੂਸ ਲਿਆ ਤੇ ਇੱਕ ਇਹਨੇ ਗਲਵਸ ਲੈ ਕੇ ਦਿੱਤੇ ਨੇ ਗੱਗੀ ਨੂੰ।
चलो एक ग्लास तो है छोटा वाला।
ਹਾਏ, ਛੋਟਾ ਗਲਾਸ ਹੈ ਇਹ ਬਹੁਤ ਜ਼ਿਆਦਾ। ਇਹ ਗਲਾਸ ਦਾ ਨਾ ਸਾਈਜ਼, ਮਤਲਬ ਜਿਹੜਾ ਸਾਡਾ ਬੜਾ ਗਲਾਸ ਹੈ ਮੇਨ, ਉਹ ਮਤਲਬ ਅੱਧਾ ਗਲਾਸ ਹੈ ਇਹ।
देखो देखो, हम हम दुकान में ना इतना मोटा होता, इतना बड़ा ग्लास होता है।
ਹਾਂ,
बोंगे लोग।
ਮੈਨੂੰ ਨਹੀਂ ਦੇਣਾ।
नहीं।
ਪਰ ਇਹਨੂੰ ਤਾਂ ਉਹ ਮਾੜੀ ਜੀ ਜੱਸੂ।
लो एक घूंट आप भी पी लो। माँ प्लीज, बहुत थोड़ा है, देखना आधा ग्लास करके दे दिया।
ਆ ਮਜ਼ਾ ਆ ਗਿਆ। ਦਿਖਾਨੀ ਆ ਕਿ ਕੀ ਲੈ ਕੇ ਆਏ ਆ ਅਸੀਂ।
अयो।
ਹਾਏ, ਥੋੜਾ ਜਿਹਾ ਹੀ ਸਮਾਨ ਲੈ, ਇੱਕ ਤੇ ਇਹ ਲੈ ਕੇ ਆਏ ਆ, ਇਹਦੀ ਅਸੀਂ ਬਣਾਵਾਂਗੇ ਲੱਡੂ ਗੋਪਾਲ ਵਾਸਤੇ ਡਰੈਸ, ਸ਼ਾਲ ਬਣਾਣੇ ਨੇ ਤੇ ਇਹ 'ਚ ਸਲਾਈਆਂ ਨੇ ਤੇ ਤਿੰਨ ਗੋਲੇ ਜਿਹੜੇ ਹੈਗੇ ਆ ਉਹ ਪਸ਼ਮ ਦੇ ਨੇ।
और एक ग्लव्स भी है।
ਹਾਂ, ਇੱਕ ਆਹ ਕੈਪ ਲੈ ਕੇ ਆਏ ਆ, ਮੈਂ ਆਪਣੇ ਵਾਸਤੇ ਲੈ ਕੇ ਆਈ ਆ। ਗਲਵਸ ਕਿੱਥੇ ਹੈ?
हम्म। एक आया।
ਇੱਕ ਆਹ ਵਾਲੀ ਗਲਵਸ ਹੈ ਤੇ ਕੁਝ ਹੋਰ ਵੀ ਹੈਗਾ ਥੋੜਾ ਬਹੁਤਾ ਸਮਾਨ, ਤੇ ਮੈਂ ਤੁਹਾਨੂੰ ਦਿਖਾਨੀ ਆ ਇੱਕ ਮਿੰਟ। ਤੇ ਆਹ ਵਾਲੇ ਗੱਗੂ ਵਾਸਤੇ ਗਲਵਸ ਲੈ ਕੇ ਆਏ ਆ, ਉਹ ਕਹੀ ਜਾਂਦਾ ਸੀਗਾ ਹਨਾ ਕਿ ਆ ਉਂਗਲੀਆਂ ਤੋਂ ਬਿਨਾਂ ਵਾਲੇ ਗਲਵਸ ਚਾਹੀਦੇ ਨੇ। ਤੇ ਥੋੜਾ ਜਿਹਾ ਹੋਰ ਵੀ ਸਮਾਨ ਹੈ ਤੇ ਉਹ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ। ਤੇ ਇਹਨੂੰ ਇਹਦੇ ਵਿੱਚ ਪਾ ਦੇ ਲਿਫਾਫੇ 'ਚ। ਕਿੱਦਾਂ ਦਾ ਲੱਗਿਆ? ਦੋ ਘੁੱਟ ਜੂਸ ਦੇ ਦਿੱਤੇ ਤਾਂ ਮੈਨੂੰ ਸਿਰਫ।
ਉਹ ਤੁਸੀਂ ਸ਼ੁਕਰ ਕਰੋ ਮੈਂ ਉਹ ਦਿੱਤਾ।
ਹਾਂ,
ਦੁਕਾਨ ਵਾਲਿਆਂ ਨੇ ਮੇਰੇ ਨਾਲ ਪਹਿਲਾਂ ਇੰਨਾ ਫਰਾਡ ਕਰਿਆ, ਮੈਨੂੰ ਪਹਿਲਾਂ ਇੰਨਾ ਗੁੱਸਾ ਆ ਰਿਹਾ।
ਮੇਰੀ ਟੋਪੀ ਸਿੰਘਾਂ ਵਾਲੀ ਹੈ, ਸੋਹਣੀ ਹੈ। ਮੈਨੂੰ ਇਹ ਸਹੀ ਜਿਹੀ ਨਹੀਂ ਲੱਗਦੀ, ਛੋਟੀ ਲੱਗਦੀ ਪਈ ਹੈ ਮੈਨੂੰ।
नहीं, सही है।
ਹੈ ਮੈਂ ਤੇ ਜੈਸਮੀਨ ਨੇ ਲਈ ਹੈ ਕਿ ਜਦੋਂ ਇਹ ਸਕੂਲ ਗਏ ਹੋਣਗੇ ਤਾਂ ਉਦੋਂ ਮੈਂ ਲਿਆ ਕਰੂੰਗੀ, ਜਦੋਂ ਇਹ ਆ ਜਾਇਆ ਕਰਨਗੇ ਤਾਂ ਇਹ ਲੈ ਲਿਆ ਕਰਨਗੇ।
सच्ची।
ਝੂਠੇ ਹੀ, ਬਟ ਹੁਣ ਮੈਂ ਲੈ ਲਈ, ਇਸ ਲਈ ਮੈਂ ਹੀ ਲੈ ਕੇ ਰੱਖੂੰਗੀ। This is my ਟੋਪੀ।
एंड ये मैंने ग्लव्स लिए।
ਹਾਂ,
ये करने लिए।
ਰੀਲਾਂ
रील मेरी पॉकेट में भी है।
ਰੀਲਾਂ ਵੀ ਲਈਆਂ ਨੇ ਕਿਉਂਕਿ ਸੂਟ ਸਿਲਾ ਸਿਲਾਈ ਕਰਨੇ। ਇੰਨਾ ਕੁ ਬਾਜ਼ਾਰ ਜਾ ਕੇ ਨਾ ਮੇਰਾ ਸਿਰ ਦੁਖਣ ਲੱਗ ਗਿਆ।
और मेरी लेग्स।
ਬਾਜ਼ਾਰ ਵੀ ਕਿਆ ਜਾਣਾ, ਮੈਂ ਤਾਂ ਹੀ ਨਹੀਂ ਜਾਂਦੀ ਬਾਜ਼ਾਰ, ਮੇਰਾ ਨਾ ਸਿਰ ਬਹੁਤ ਜ਼ਿਆਦਾ ਦੁਖਣ ਲੱਗ ਜਾਂਦਾ।
मैंने भी पढ़ना भी है। ठीक है। कल मेरे बहुत सारे टेस्ट हैं।
ਦੋ ਦੋ ਰੀਲਾਂ ਲਈਆਂ ਨੇ।
मैं ना सिलाई ठीक जी नहीं लगती।
ਆਹ ਵਾਲਾ ਸੂਟ ਸਿਲਾਈ ਕਰੂੰਗੀ
ठीक है।
ਮੈਂ। ਥੋੜੀ ਦੇਰ ਤੱਕ ਮਿਲਦੇ ਆ ਤੁਹਾਨੂੰ, ਠੀਕ ਹੈ?
ਤੇ ਕਿਆ ਸਵਾਦ ਦੇਖਦਾ ਇਹਨਾਂ ਜਾਲੀ ਨੂੰ।
ਗਾਈਸ, ਤੁਸੀਂ ਦੇਖ ਸਕਦੇ ਹੋ ਕਿ ਧੁੰਦ ਨਾਲ ਕਿੰਨਾ ਬੁਰਾ ਹਾਲ ਹੈ। ਤੁਹਾਨੂੰ ਮੈਂ ਵੀ ਨਹੀਂ ਦਿਖਦੀ ਹੋਣੀ, ਧੁੰਦ ਬਹੁਤ ਪੈ ਗਈ ਹੈ ਅੱਜ। ਕੋਈ ਬਸ ਅੱਜ ਛੋਟਾ ਜਿਹਾ ਹੀ ਵਲੌਗ ਬਣਾਇਆ ਪੰਜ ਛੇ ਮਿੰਟ ਦਾ, ਤੇ ਤੁਸੀਂ ਸਾਰੇ ਜਣੇ ਸਪੋਰਟ ਕਰਿਓ, ਠੀਕ ਹੈ? ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਠੰਡ ਬਹੁਤ ਸੀ, ਵਲੌਗ ਕਿੱਥੇ ਬਣਨਾ ਠੰਡ 'ਚ? ਦੇਖ ਲਓ ਜੀ, ਪਤਾ ਨਹੀਂ ਕਾਹਦੇ ਪਰ ਪੈਰ ਰੱਖ ਹੋ ਗਿਆ। ਤੇ ਆ ਦੇਖੋ, ਕੁਛ ਵੀ ਨਹੀਂ ਦਿਖਦਾ ਪਿਆ। ਹਲੇ ਛੇ ਵਜੇ, ਸਾਢੇ ਛੇ ਹੋਏ ਹਜੇ, ਸਾਢੇ ਛੇ।
ਹੈਂ, ਸਾਢੇ ਛੇ ਵਜੇ ਅਸੀਂ ਵੇਲਣ ਜਾਂਦੇ ਹੁੰਦੇ ਤੇ ਗਰਮੀਆਂ 'ਚ।
ਹਾਂ, ਚਲੋ ਠੀਕ ਆ, ਚੰਗਾ, ਬਾਏ ਬਾਏ, ਟਾਟਾ। ਮੇਰਾ ਹੱਥ ਦੇਖਦਾ ਤੁਹਾਨੂੰ? ਬਾਏ ਬਾਏ। ਸਾਰੇ ਜਣੇ ਸਪੋਰਟ ਕਰਿਓ, ਠੀਕ ਹੈ? ਤੇ ਦੱਸਿਓ ਕਿੱਥੇ ਕਿੱਥੇ ਧੁੰਦ ਪਈ ਹੈ। ਧੁੰਦ ਬਹੁਤ ਜ਼ਿਆਦਾ।
ਇਹ ਵੀ ਖੜੇ ਨੇ ਉੱਪਰ। ਗੱਗੂ ਹਜੇ ਟਿਊਸ਼ਨ ਗਿਆ ਵਾ ਤੇ ਉਹਨੂੰ ਦੇਖਦੇ ਆ, ਲੈ ਕੇ ਆਣਾ ਪਊਗਾ ਅੱਜ। ਬਾਏ।